ਇਸ ਜੈਤੋ ਹਲਕੇ ਦੇ ਵਿੱਚ ਅਕਾਲੀ ਦਲ ਦੀਆਂ ਸਰਕਾਰਾਂ ਵੀ ਰਹਿ ਗਈਆਂ, ਕਾਂਗਰਸ ਦੇ MLA ਵੀ ਰਹਿ ਗਏ, ਆਮ ਆਦਮੀ ਪਾਰਟੀ ਦੇ MLA ਵੀ ਤੋਂ ਪਹਿਲਾਂ ਰਹਿ ਗਏ, ਪਰ ਅੱਜ ਤੱਕ ਕਿਸੇ ਨੇ ਮੀਡੀਆ ਤੇ ਪਰਚਾ ਨਹੀਂ ਕਰਵਾਇਆ ਜਿਸ ਤਰੀਕੇ ਦੇ ਨਾਲ ਤੁਸੀਂ ਕਰਵਾ ਰਹੇ ਹੋ, ਦਬਾ ਰਹੇ ਹੋ। ਫਿਰ ਤੁਹਾਡੀ ਇੱਕ ਟਰੋਲ ਆਰਮੀ ਹੈ ਜਿਹੜੀ ਤੁਸੀਂ ਰੱਖੀ ਹੈ ਕਿ ਹੁਣ ਜੇ ਕਿਸੇ ਦੇ ਖਿਲਾਫ ਪੋਸਟ ਹੈ, ਜਿਵੇਂ ਹੁਕਮ ਚੰਦ ਦੇ ਖਿਲਾਫ ਹੀ ਇੱਕ ਵੀਡੀਓ ਪੱਤਰਕਾਰ ਨੇ ਬਣਾਈ, ਉਹ ਤੁਸੀਂ ਇਕੱਲੇ ਇਕੱਲੇ ਪੇਜ ਤੋਂ ਕਹਿ ਕੇ ਪਵਾਈ। ਇਹ ਤੁਹਾਡੇ ਆਰਡਰ ਹੈ, ਤੁਸੀਂ ਗੁੰਡੇ ਭੇਜਦੇ ਹੋ, ਠੀਕ ਹੈ। ਤੁਸੀਂ ਉਸ ਤੋਂ ਅੱਗੇ ਆ ਜਾਓ, ਅਵਤਾਰ ਸਿੰਘ ਤਾਰਾ ਦੀ ਤੁਸੀਂ ਜਾਣਬੁੱਝ ਕੇ ਟਰੋਲਿੰਗ ਕਰਨ ਲਈ ਜਿਸ ਤਰੀਕੇ ਦਾ ਵਿਵਹਾਰ ਕੀਤਾ, ਜੇਕਰ ਪੁਲਿਸ ਨੇ ਵੀ ਬਿਨਾਂ ਕਿਸੇ ਜਾਂਚ ਪੜਤਾਲ ਤੋਂ, ਕਿਉਂਕਿ 420 ਜਿਹੜਾ ਹੁਣ ਵਕਤ ਧਾਰਾ ਚੇਂਜ ਹੋ ਚੁੱਕੀ ਹੈ BNS ਦੇ ਵਿੱਚ, ਜੇਕਰ ਉਹਦੇ ਵਿੱਚ ਪਰਚਾ ਦੇਣਾ ਤਾਂ ਪਹਿਲਾਂ ਇਨਕੁਆਇਰੀ, ਚਾਹੇ ਮੈਟਰੀਮੋਨੀਅਲ ਕੇਸ ਹੈ ਤੇ ਚਾਹੇ ਇਹ ਕੇਸ ਹੈ, ਇਹਨਾਂ 'ਚ ਪਹਿਲਾਂ ਇਨਕੁਆਇਰੀ ਹੁੰਦੀ ਹੈ, ਫਿਰ ਪਰਚਾ ਦਿੱਤਾ ਜਾਂਦਾ। ਪਰ ਪੁਲਿਸ ਨੇ ਉਹ ਸਾਰੇ ਨਿਯਮਾਂ ਕਾਨੂੰਨਾਂ ਨੂੰ ਛਿੱਕੇ ਤੇ ਟੰਗਿਆ, MLA ਸਾਹਿਬ ਦੇ ਕਹਿਣ ਦੇ ਉੱਤੇ ਜਿਹੜਾ ਉਹ ਪਰਚਾ ਦਰਜ ਕੀਤਾ। ਫਿਰ ਪੱਤਰਕਾਰ ਇਸ ਤਰੀਕੇ ਤੇ ਆ ਗਏ, ਫਿਰ ਤੁਹਾਨੂੰ ਵੀ ਸਮੱਸਿਆ ਪੈਦਾ ਹੋਣੀ ਹੈ, ਕਿਉਂਕਿ ਮੁੱਦੇ ਸ਼ਹਿਰ 'ਚ ਬਹੁਤ ਹੈ। ਹਸਪਤਾਲ ਦੇ ਵਿੱਚ ਡਾਕਟਰ ਨਹੀਂ, ਸਟੇਡੀਅਮ ਦਾ ਬੁਰਾ ਹਾਲ ਹੈ, ਤੁਸੀਂ ਵਾਅਦਾ ਕੀਤਾ ਸੀ, ਰੇਲਵੇ ਫਾਟਕ ਤੇ ਤੁਸੀਂ ਕਿਹਾ ਸੀ ਪੁਲ ਬਣਾਵਾਂਗੇ, ਉਹ ਨਹੀਂ ਤੁਸੀਂ ਕੀਤਾ। ਸ਼ਹਿਰ ਦੀਆਂ ਸੜਕਾਂ ਤੇ ਆ ਜਾਓ, ਕਿਸੇ ਮੁਹੱਲੇ 'ਚ ਵੜ ਜਾਓ, ਕਿਸੇ ਗਲੀ 'ਚ ਵੜ ਜਾਓ, ਹਰ ਬੰਦਾ ਤੁਹਾਡੇ ਤੇ ਔਖਾ ਹੈ। ਪਰ ਜੇ ਅਸੀਂ ਉਹ ਖਬਰ ਕਰਦੇ ਹਾਂ ਕਿ ਜਿਹੜੀ ਲੋਕ ਕਹਿਣ, ਅਸੀਂ ਲੱਭ ਕੇ ਖਬਰ ਨਹੀਂ ਕਰਦੇ, ਪਰ ਜਿਵੇਂ ਤੁਸੀਂ ਲੱਭ ਲੱਭ ਕੇ ਪਰਚੇ ਪਵਾ ਰਹੇ ਹੋ, ਤੇ ਜੇਕਰ ਇਸ ਤਰੀਕੇ ਨਾਲ ਪੱਤਰਕਾਰ ਲੱਭ ਲੱਭ ਕੇ ਖਬਰਾਂ ਕਰਨ ਲੱਗ ਗਏ, ਤੁਹਾਡੇ ਲਈ ਵੀ ਜਿਹੜੀ ਉਹ ਔਖਾ ਹੋ ਜਾਣਾ ਲੋਕਾਂ। ਪਰ ਇੱਕ ਗੱਲ ਅਸੀਂ ਪੁਲਿਸ ਨੂੰ ਵੀ ਇੱਥੇ ਕਹਿਣੀ ਚਾਹੁੰਦੇ ਹਾਂ ਕਿ ਤੁਸੀਂ ਸਿਆਸੀ ਲੋਕਾਂ ਦੇ ਹੱਥ ਠੋਕੇ ਬਣ ਕੇ ਨਾ ਚੱਲੋ। ਜਿਹੜੇ SHO ਜੈਤੋ ਲੱਗੇ ਆ, CIA ਬਠਿੰਡੇ ਬੰਦਾ ਮਾਰ ਕੇ ਆਏ ਆ, ਠੀਕ ਹੈ, ਇਹਨਾਂ ਦੀ ਅਗਵਾਈ ਦੇ ਵਿੱਚ ਉੱਥੇ ਕਤਲ ਹੋਇਆ, ਉੱਥੋਂ ਚੱਕ ਕੇ ਇੱਥੇ ਕੱਢਤਾ। ਮਤਲਬ MLA ਅਮੋਲਕ ਸਿੰਘ ਨੇ ਹੋ ਸਕਦਾ ਇਹਨਾਂ ਨੂੰ ਵੀ ਇਸ ਕਰਕੇ ਲਵਾਇਆ ਹੋਵੇ ਕਿ ਇੱਥੇ ਵੀ ਇੱਕ ਅੱਧਾ ਬੰਦਾ ਮਰਵਾਉਣਾ ਹੋਵੇ।
ਹੋਰ ਵੀ ਕਾਫੀ ਖਬਰਾਂ ਚੱਲੀਆਂ। ਤੁਸੀਂ ਮੰਡੀ ਦੇ ਵਿੱਚ ਵਿਕਾਸ ਨਹੀਂ ਕੀਤਾ, ਵਿਕਾਸ ਕਰੋ, ਅਸੀਂ ਤੁਹਾਡੀਆਂ ਚੰਗੀਆਂ ਖਬਰਾਂ ਵੀ ਵਿਖਾਵਾਂਗੇ। ਤੁਹਾਨੂੰ 3.5 ਸਾਲ ਦਾ ਸਮਾਂ ਹੋ ਗਿਆ, ਤੁਸੀਂ ਮੰਡੀ ਦੇ ਵਿੱਚ ਕੰਮ ਨਹੀਂ ਕਰ ਰਹੇ, ਅਸੀਂ ਤੁਹਾਡੀਆਂ ਕਮੀਆਂ ਵਿਖਾ ਰਹੇ ਹਾਂ, ਤੁਹਾਨੂੰ ਚੁੱਭਦੀਆਂ ਇਹ ਗੱਲਾਂ। ਚੰਗੇ ਕੰਮ ਕਰੋ, ਅਸੀਂ ਤੁਹਾਡਾ ਚੰਗਾ ਕੰਮ ਵੀ ਵਿਖਾਵਾਂਗੇ। ਪਰ ਜੋ ਕੁਛ ਆਮ ਆਦਮੀ ਪਾਰਟੀ ਦੇ MLA ਅਮੋਲਕ ਸਿੰਘ ਦੀ ਸ਼ਹਿ ਤੇ ਜੈਤੋ ਦੇ ਵਿੱਚ ਹੋ ਰਿਹਾ, ਬਹੁਤ ਹੀ ਮੰਦਭਾਗਾ ਹੋ ਰਿਹਾ ਕਿ ਜੇ ਗੱਲ ਕਰੇ MLA ਵੀ ਅਮੋਲਕ ਸਿੰਘ ਵੀ ਹੁਕਮ ਚੰਦ ਕੱਲਾ ਕੱਲਾ ਨਹੀਂ, ਇਹਦੇ ਨਾਲ ਪੂਰੀਆਂ ਜਥੇਬੰਦੀਆਂ, ਪੂਰਾ ਸੋਸ਼ਲ ਮੀਡੀਆ ਜਿੰਨਾ ਸਾਡਾ ਜੈਤੋ ਦਾ ਸਾਰਾ ਇਹਦੇ ਨਾਲ ਆ, ਪੂਰਾ ਇਹਦਾ ਪਰਿਵਾਰ ਨਾਲ ਆ, ਇਹਦੇ ਜੋ ਮੁਹੱਲੇ ਦੇ ਲੋਕ ਉਹ ਨਾਲ ਆ। ਤੁਹਾਡੇ ਕੋਲ ਹੁਕਮ ਚੰਦ ਹੈ ਨਹੀਂ, ਪੁਲਿਸ ਕੁਝ ਵੀ ਕਰ ਸਕਦੀ ਆ। ਜਦੋਂ ਆਪਣੀ ਆਈ ਤੇ ਆ ਜਾਏ, ਸਾਰੇ ਪ੍ਰੂਫ ਬਣਾ ਲੈਂਦੀ ਆ, ਸਾਰੇ ਪ੍ਰੂਫ ਮਿਟਾ ਦਿੰਦੀ ਆ। ਤੁਸੀਂ ਆਹ ਪ੍ਰੂਫ ਜਿਹੜੇ CNA 2 ਦੇ ਵਿੱਚ ਗੋਨਿਆਣੇ ਦਾ ਨੌਜਵਾਨ ਮਰਿਆ, ਉੱਥੇ ਪ੍ਰੂਫ ਹੈਗੇ ਇਹਨਾਂ ਕੋਲੇ, ਵੀਡੀਓ ਹੈਗੀਆਂ, ਕਰਨਲ ਬਾਠ ਦੀਆਂ ਵੀਡੀਓ ਹੈਗੀਆਂ, ਕਰੋ ਕਾਰਵਾਈ, ਕਿਉਂ ਨਹੀਂ ਕਰਦੇ? ਚੱਲ ਸਾਡੇ ਇੱਕ ਪੱਤਰਕਾਰ ਸ਼ਰੀਫ ਪਰਿਵਾਰ ਤੇ ਇਹਨਾਂ ਨੇ ਪਰਚਾ ਕੀਤਾ, ਇਹ ਰੱਦ ਕਰਾ ਕੇ ਹਟਾਂਗੇ। ਸਾਨੂੰ ਕਿਤੋਂ ਵੀ ਤੱਕ ਜਾਣਾ ਪਏਗਾ, ਉੱਥੋਂ ਤੱਕ ਅਸੀਂ ਜਾਵਾਂਗੇ।
ਸਟਾਰਟ ਹੈ। ਅਸੀਂ ਇਸ ਵਕਤ ਪੱਤਰਕਾਰ ਹੁਕਮ ਚੰਦ ਦੇ ਘਰ ਵਿੱਚ ਖੜ੍ਹੇ ਹਾਂ। ਤੁਹਾਨੂੰ ਸ਼ਾਇਦ ਪਤਾ ਹੋਵੇ ਕਿ ਨਹੀਂ, ਪਰ ਪਿਛਲੇ ਦਿਨੀਂ ਹੁਕਮ ਚੰਦ ਤੇ ਇੱਕ ਪਰਚਾ ਦਰਜ ਕਰਵਾਇਆ ਗਿਆ। ਪਰਚਾ ਦਰਜ ਕਰਵਾਇਆ ਗਿਆ ਸਿਆਸੀ ਸ਼ਹਿ ਦੇ ਉੱਤੇ। ਉਹ ਸਿਆਸੀ ਸ਼ਹਿ ਕਿਹਦੀ ਸੀ? ਉਹ ਜੈਤੋ ਦੇ MLA ਅਮੋਲਕ ਸਿੰਘ ਦੀ। ਬੀਤੇ ਦਿਨਾਂ ਤੋਂ ਲਗਾਤਾਰ MLA ਅਮੋਲਕ ਸਿੰਘ ਪੱਤਰਕਾਰਾਂ ਨਾਲ, ਖਾਸ ਕਰਕੇ ਡਿਜੀਟਲ ਮੀਡੀਆ ਕਲੱਬ ਦੇ ਪੱਤਰਕਾਰਾਂ ਦੇ ਨਾਲ ਇੱਕ ਰੰਜਿਸ਼ ਰੱਖ ਰਿਹਾ। ਰੰਜਿਸ਼ ਇਸ ਗੱਲ ਦੀ ਕਿ ਉਹਨਾਂ ਨੇ ਪਹਿਲਾਂ ਅੱਤਵਾਦੀ ਕਿਹਾ, ਉਹ ਤੋਂ ਪੱਤਰਕਾਰਾਂ ਨੇ ਗੁੱਸਾ ਦਿਖਾਇਆ, ਤਾਂ ਉਸ ਤੋਂ ਬਾਅਦ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਚਲੋ ਇਹ ਗੱਲ ਹੋ ਗਈ ਕਿ ਅੱਜ ਤੋਂ ਬਾਅਦ ਨਾ ਉਹ ਅਜਿਹਾ ਸ਼ਬਦ ਵਰਤਣਗੇ ਨਾ ਹੋਰ। ਫਿਰ ਨਗਰ ਕੌਂਸਲ ਦੇ ਵਿੱਚ ਜੋ ਕੰਮ ਕੀਤਾ MLA ਅਮੋਲਕ ਸਿੰਘ ਨੇ, ਕਿਸ ਤਰੀਕੇ ਦੇ ਨਾਲ ਆਪਣੇ ਬੰਦਿਆਂ ਨੂੰ ਜਿਹੜੀਆਂ ਧਾਂਦਲੀਆਂ ਕਰਕੇ ਠੇਕਾ ਦਵਾਇਆ, ਉਸ ਤੇ ਇਸੇ ਤਰੀਕੇ ਨਾਲ ਮੀਡੀਆ ਨੇ ਲੋਕਾਂ ਸਾਹਮਣੇ ਗੱਲ ਰੱਖੀ। ਇੱਕ ਇੱਕ ਕਰਕੇ ਘਟਨਾਵਾਂ ਜੁੜਦੀਆਂ ਗਈਆਂ ਤੇ ਲਗਾਤਾਰ ਪੱਤਰਕਾਰਾਂ ਤੇ ਦਬਾਅ ਬਣਾਉਣ ਦੀ ਕੋਸ਼ਿਸ਼। ਬੀਤੇ ਦਿਨੀਂ ਅਵਤਾਰ ਸਿੰਘ ਤਾਰਾ ਸਾਥੀ ਨੇ ਸਾਡੇ ਇਹ ਤੇ ਹੁਕਮ ਚੰਦ, ਜਿੱਦਾਂ ਆਮ ਆਦਮੀ ਪਾਰਟੀ ਲੁਧਿਆਣਾ ਤੇ ਗੁਜਰਾਤ ਦੇ ਵਿੱਚ ਚੋਣ ਜਿੱਤੀ ਹੈ, ਤਾਂ ਉਸ ਦਿਨ ਉੱਥੇ ਗਏ ਹੈ। ਉਸ ਦਿਨ ਵੀ ਉੱਥੇ ਉਹਨਾਂ ਦੀ ਜਿਹੜੀ ਲੈਂਗੁਏਜ ਸੀ, ਜੋ ਬੋਲਣ ਦਾ ਢੰਗ ਸੀ, ਜੋ ਕੁਛ ਸੀ, ਲਹਿਜਾ ਸੀ, ਚਾਹੇ ਉਹ ਇਹਨਾਂ ਨਾਲ ਹੋਵੇ ਤੇ ਚਾਹੇ ਹੁਕਮ ਚੰਦ ਨਾਲ, ਉਹ ਬੜਾ ਮਾੜਾ ਸੀ। ਉਹਨਾਂ ਦੇ ਜਿਹੜੇ ਉੱਥੇ ਵਰਕਰ ਖੜ੍ਹੇ ਸੀ, ਉਹਨਾਂ ਨੇ ਵੀ ਮਾੜੀ ਸ਼ਬਦਾਵਲੀ ਵਰਤੀ, ਜੋ ਇਹਨਾਂ ਨੇ ਦੱਸਿਆ ਸਾਨੂੰ ਆ ਕੇ। ਸੋ ਜਿਸ ਤਰੀਕੇ ਦੀ ਪਿਰਤ ਦੇ ਚੱਲਦਿਆਂ ਹੁਕਮ ਚੰਦ ਨੇ ਇੱਕ ਖਬਰ ਕੀਤੀ ਆਪਣੀ ਇਸ ਕਲੋਨੀ ਦੀ, ਜਿਹਦਾ ਬੁਰਾ ਹਾਲ ਹੈ, ਸੜਕਾਂ, ਗਲੀਆਂ, ਨਾਲੀਆਂ, ਬੁਰਾ ਹਾਲ ਹੈ। ਉਹਦੀ ਇੱਕ ਖਬਰ ਕੀਤੀ, ਜਿਹਦੀ ਖਬਰ ਦੌਰਾਨ ਇੱਕ ਵਿਅਕਤੀ ਇਹ ਕਹਿ ਗਿਆ ਕਿ MLA ਸਾਹਿਬ ਨੂੰ ਸ਼ਹਿਰ ਦਾ ਕੀ ਆ, ਉਹ ਤਾਂ ਆਪਦੀ 4.5 ਕਨਾਲਾਂ 'ਚ ਕੋਠੀ ਪਾਈ ਜਾਂਦੀ ਆ। ਉਹ ਖਬਰ ਚੱਲਣ ਤੇ MLA ਸਾਹਿਬ ਨੇ ਹੁਕਮ ਚੰਦ ਨੂੰ ਇਹ ਕਿਹਾ ਕਿ ਹੁਣ ਤੈਨੂੰ ਮੈਂ ਦੇਖੂੰਗਾ। ਇਸ ਤਰੀਕੇ ਦੇ ਸ਼ਬਦ ਫੋਨ ਤੇ ਉਹਨਾਂ ਨੇ ਵਰਤੇ, ਜੋ ਕਿ ਮੰਦਭਾਗੇ ਹੈ। ਕੋਠੀ ਉਹ ਕਿਸ ਤਰੀਕੇ ਨਾਲ ਪਾ ਰਿਹਾ, ਸਾਡਾ ਉਹਦੇ ਨਾਲ ਕੋਈ ਮਤਲਬ ਨਹੀਂ ਹੈ। ਉਹ ਲੋਨ ਲੈਂਦੇ ਆ, ਉਹਨਾਂ ਦੇ ਕੋਲ ਪੈਸਾ, ਉਹ ਹਰ ਬੰਦੇ ਨੇ ਆਪਣਾ ਘਰ ਪਾਉਣਾ ਹੁੰਦਾ। ਪਰ ਪੱਤਰਕਾਰ ਨੇ ਜੇ ਕੋਈ ਨਿੱਜੀ ਬੋਲਿਆ ਹੋਵੇ ਕਿ MLA ਕਰ ਰਿਹਾ, ਠੀਕ ਹੈ, ਫਿਰ ਉਸ ਤੇ ਮਾਨਹਾਨੀ ਵੀ ਕੀਤੀ ਜਾ ਸਕਦੀ ਹੈ, ਉਹ ਵੀ ਕੀਤਾ ਜਾ ਸਕਦਾ। ਪਰ ਇੱਕ ਬਹਾਨਾ ਬਣਾ ਕੇ, ਇੱਕ ਸੈਂਪਲ ਕਿਸੇ ਦੀ ਦਰਖਾਸਤ ਆਈ ਨੂੰ ਇਸ ਤਰੀਕੇ ਦੇ ਨਾਲ ਪ੍ਰੈਸ਼ਰ ਪਵਾ ਕੇ ਪੁਲਿਸ ਦੇ ਉੱਤੇ ਉਹ ਪਰਚਾ ਕਟਵਾਇਆ ਜਾਣਾ ਤੇ ਸਾਰਾ ਦੋਸ਼ੀ ਇੱਕ ਹੁਕਮ ਚੰਦ ਨਾਲ ਕੰਮ ਕਰਦਾ ਹੈ, ਜੋ ਏਜੰਟ ਹੈ ਉਹ, ਉਹਦਾ ਇੱਕ ਕੰਮ ਜਿਹੜਾ ਕਿ ਸਿਰਫ ਕੁਝ ਪੈਸੇ ਹੁੰਦੇ ਆ ਕਿ 500, 700, 1000 ਰੁਪਇਆ ਬਣਨਾ ਹੁੰਦਾ। ਉਹਦੇ ਦੌਰਾਨ ਉਹ ਕੀ ਐਡਾ ਵੱਡਾ ਕੰਮ ਉਸ ਤੇ ਇਸ ਤਰੀਕੇ ਦੇ ਨਾਲ ਪਾ ਦਿੱਤਾ ਜਾਣਾ ਕਿ ਕੀ ਬੰਦਾ 500-700, 1000 ਲਈ ਕਿਸੇ ਦੀ 5-7 ਲੱਖ ਦੀ ਠੱਗੀ ਕਿਉਂ ਮਰਵਾਊਗਾ? ਪਰ ਉਹਨੂੰ ਪੇਸ਼ ਇਸ ਤਰੀਕੇ ਨਾਲ ਕੀਤਾ ਗਿਆ, ਪੁਲਿਸ ਨੇ ਵੀ ਬਿਨਾਂ ਕਿਸੇ ਜਾਂਚ ਪੜਤਾਲ ਤੋਂ, ਕਿਉਂਕਿ 420 ਜਿਹੜਾ ਹੁਣ ਵਕਤ ਧਾਰਾ ਚੇਂਜ ਹੋ ਚੁੱਕੀ ਹੈ BNS ਦੇ ਵਿੱਚ, ਜੇਕਰ ਉਹਦੇ ਵਿੱਚ ਪਰਚਾ ਦੇਣਾ ਤਾਂ ਪਹਿਲਾਂ ਇਨਕੁਆਇਰੀ ਚਾਹੇ ਮੈਟਰੀਮੋਨੀਅਲ ਕੇਸ ਹੈ ਤੇ ਚਾਹੇ ਇਹ ਕੇਸ ਹੈ, ਇਹਨਾਂ 'ਚ ਪਹਿਲਾਂ ਇਨਕੁਆਇਰੀ ਹੁੰਦੀ ਹੈ, ਫਿਰ ਪਰਚਾ ਦਿੱਤਾ ਜਾਂਦਾ। ਪਰ ਪੁਲਿਸ ਨੇ ਉਹ ਸਾਰੇ ਨਿਯਮਾਂ ਕਾਨੂੰਨਾਂ ਨੂੰ ਛਿੱਕੇ ਤੇ ਟੰਗਿਆ, MLA ਸਾਹਿਬ ਦੇ ਕਹਿਣ ਦੇ ਉੱਤੇ ਜਿਹੜਾ ਉਹ ਪਰਚਾ ਦਰਜ ਕੀਤਾ। ਅਸੀਂ ਇਸ ਸਬੰਧ ਦੇ ਵਿੱਚ SHO ਨੂੰ ਮਿਲੇ, ਉਹ ਇੱਕ ਕੱਢ ਕੇ ਰੱਖ ਲੈਂਦੇ ਇੱਥੇ ਸਾਈਨ, ਕੋਈ ਉਹਦਾ ਇਹ ਨਹੀਂ ਕਿ ਕੋਈ FSL ਦੀ ਰਿਪੋਰਟ ਆ ਚੁੱਕੀ ਹੋਵੇ, ਕੋਈ ਉਹਦੀ ਜਾਂਚ ਹੋ ਚੁੱਕੀ ਹੋਵੇ, ਇਸ ਤਰੀਕੇ ਦਾ ਕੋਈ ਨਹੀਂ। ਸਿਰਫ ਇੱਕ ਬਣਾ ਕੇ ਕਿ ਆਹ ਡਾਕੂਮੈਂਟ ਉਹਨੇ ਛੇੜਛਾੜ ਕੀਤੀ ਹੈ ਤੇ ਉਹਦੇ ਬਿਹਾਫ ਤੇ ਇਹ ਪਰਚਾ ਦਰਜ ਕਰ ਦਿੱਤਾ ਗਿਆ। ਇਹ ਮੰਦਭਾਗਾ ਰੁਝਾਨ ਹੈ। ਅਸੀਂ MLA ਅਮੋਲਕ ਸਿੰਘ ਨੂੰ ਵੀ ਕਹਿੰਦੇ ਆ ਕਿ ਇਹ ਮੰਦਭਾਗਾ ਰੁਝਾਨ ਹੈ। ਪ੍ਰੈਸ ਨੇ ਆਪਣੀਆਂ ਖਬਰਾਂ ਲਾਉਣੀਆਂ ਹੁੰਦੀਆਂ। ਤੁਸੀਂ ਕਹਿੰਦੇ ਹੋ ਕਿ ਜੇਕਰ ਤੁਸੀਂ ਕੋਈ ਕੰਮ ਕਰ ਰਹੇ ਹੋ ਸ਼ਹਿਰ 'ਚ, ਉੱਥੇ ਪ੍ਰੈਸ ਆਉਂਦੀ ਹੈ, ਤੁਸੀਂ ਪਾਣੀ ਦੀਆਂ ਪਾਈਪਾਂ ਦਾ ਮਹੂਰਤ ਕੀਤਾ, ਉੱਥੇ ਪ੍ਰੈਸ ਆਈ, ਸਵਾਲ ਉੱਥੇ ਤੁਹਾਨੂੰ ਕਰ ਸਕਦੀ ਹੈ, ਤੁਸੀਂ ਜਵਾਬ ਦਿੱਤੇ, ਇਹ ਹੱਕ ਹੈ ਪੱਤਰਕਾਰ ਦਾ। ਉਸ ਤੋਂ ਅੱਗੇ ਜੇਕਰ ਤੁਸੀਂ ਦਿੱਲੀ ਦੀ ਚੋਣ ਜਿੱਤੇ ਤਾਂ ਲੁਧਿਆਣਾ ਚੋਣ ਜਿੱਤੇ, ਗੁਜਰਾਤ ਚੋਣ ਜਿੱਤੇ, ਪੱਤਰਕਾਰ ਤੁਹਾਡੀ ਖਬਰ ਲਾਉਣੀ ਆਏ, ਉਹ ਵੀ ਹੱਕ ਹੈ। ਪਰ ਤੁਸੀਂ ਇਸ ਤਰੀਕੇ ਨਾਲ ਜੇ ਪ੍ਰੈਸ ਨੂੰ ਦਬਾਉਣਾ ਹੈ, ਜਿਵੇਂ ਕੇਂਦਰ ਦੇ ਵਿੱਚ ਮੋਦੀ ਸਰਕਾਰ, ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਤੇ ਹੇਠਲੇ ਪੱਧਰ ਤੇ ਤੁਸੀਂ ਇਸ ਤਰੀਕੇ ਦਾ ਕਰ ਰਹੇ ਹੋ, ਇਹ ਮੰਦਭਾਗੇ ਰੁਝਾਨ ਹੈ। ਅੱਜ ਤੱਕ ਇਸ ਜੈਤੋ ਹਲਕੇ ਦੇ ਵਿੱਚ ਅਕਾਲੀ ਦਲ ਦੀਆਂ ਸਰਕਾਰਾਂ ਵੀ ਰਹਿ ਗਈਆਂ, ਕਾਂਗਰਸ ਦੇ MLA ਵੀ ਰਹਿ ਗਏ, ਆਮ ਆਦਮੀ ਪਾਰਟੀ ਦੇ MLA ਵੀ ਤੋਂ ਪਹਿਲਾਂ ਰਹਿ ਗਏ, ਪਰ ਅੱਜ ਤੱਕ ਕਿਸੇ ਨੇ ਮੀਡੀਆ ਤੇ ਪਰਚਾ ਨਹੀਂ ਕਰਵਾਇਆ ਜਿਸ ਤਰੀਕੇ ਦੇ ਨਾਲ ਤੁਸੀਂ ਕਰਵਾ ਰਹੇ ਹੋ, ਦਬਾ ਰਹੇ ਹੋ। ਫਿਰ ਤੁਹਾਡੀ ਇੱਕ ਟਰੋਲ ਆਰਮੀ ਹੈ ਜਿਹੜੀ ਤੁਸੀਂ ਰੱਖੀ ਹੈ ਕਿ ਹੁਣ ਜੇ ਕਿਸੇ ਦੇ ਖਿਲਾਫ ਪੋਸਟ ਹੈ, ਜਿਵੇਂ ਹੁਕਮ ਚੰਦ ਦੇ ਖਿਲਾਫ ਹੀ ਇੱਕ ਵੀਡੀਓ ਪੱਤਰਕਾਰ ਨੇ ਬਣਾਈ, ਉਹ ਤੁਸੀਂ ਇਕੱਲੇ ਇਕੱਲੇ ਪੇਜ ਤੋਂ ਕਹਿ ਕੇ ਪਵਾਈ, ਇਹ ਤੁਹਾਡੇ ਆਰਡਰ ਹੈ, ਤੁਸੀਂ ਗੁੰਡੇ ਭੇਜਦੇ ਹੋ, ਠੀਕ ਹੈ। ਤੁਸੀਂ ਉਸ ਤੋਂ ਅੱਗੇ ਆ ਜਾਓ, ਅਵਤਾਰ ਸਿੰਘ ਤਾਰਾ ਦੀ ਤੁਸੀਂ ਜਾਣਬੁੱਝ ਕੇ ਟਰੋਲਿੰਗ ਕਰਨ ਲਈ ਜਿਸ ਤਰੀਕੇ ਦਾ ਵਿਵਹਾਰ ਕੀਤਾ, ਜੇਕਰ ਪੱਤਰਕਾਰ ਇਸ ਤਰੀਕੇ ਤੇ ਆ ਗਏ ਫਿਰ ਤੁਹਾਨੂੰ ਵੀ ਸਮੱਸਿਆ ਪੈਦਾ ਹੋਣੀ ਹੈ, ਕਿਉਂਕਿ ਮੁੱਦੇ ਸ਼ਹਿਰ 'ਚ ਬਹੁਤ ਹੈ। ਹਸਪਤਾਲ ਦੇ ਵਿੱਚ ਡਾਕਟਰ ਨਹੀਂ, ਸਟੇਡੀਅਮ ਦਾ ਬੁਰਾ ਹਾਲ ਹੈ, ਤੁਸੀਂ ਵਾਅਦਾ ਕੀਤਾ ਸੀ, ਰੇਲਵੇ ਫਾਟਕ ਤੇ ਤੁਸੀਂ ਕਿਹਾ ਸੀ ਪੁਲ ਬਣਾਵਾਂਗੇ, ਉਹ ਨਹੀਂ ਤੁਸੀਂ ਕੀਤਾ। ਸ਼ਹਿਰ ਦੀਆਂ ਸੜਕਾਂ ਤੇ ਆ ਜਾਓ, ਕਿਸੇ ਮੁਹੱਲੇ 'ਚ ਵੜ ਜਾਓ, ਕਿਸੇ ਗਲੀ 'ਚ ਵੜ ਜਾਓ, ਹਰ ਬੰਦਾ ਤੁਹਾਡੇ ਤੇ ਔਖਾ ਹੈ। ਪਰ ਜੇ ਅਸੀਂ ਉਹ ਖਬਰ ਕਰਦੇ ਹਾਂ ਕਿ ਜਿਹੜੀ ਲੋਕ ਕਹਿਣ, ਅਸੀਂ ਲੱਭ ਕੇ ਖਬਰ ਨਹੀਂ ਕਰਦੇ, ਪਰ ਜਿਵੇਂ ਤੁਸੀਂ ਲੱਭ ਲੱਭ ਕੇ ਪਰਚੇ ਪਵਾ ਰਹੇ ਹੋ, ਤੇ ਜੇਕਰ ਇਸ ਤਰੀਕੇ ਨਾਲ ਪੱਤਰਕਾਰ ਲੱਭ ਲੱਭ ਕੇ ਖਬਰਾਂ ਕਰਨ ਲੱਗ ਗਏ, ਤੁਹਾਡੇ ਲਈ ਵੀ ਜਿਹੜੀ ਆ ਉਹ ਔਖਾ ਹੋ ਜਾਣਾ। ਲੋਕਾਂ ਦੇ ਵਿੱਚ ਤੁਸੀਂ ਕੱਲ੍ਹ ਨੂੰ ਦੁਬਾਰਾ ਵੋਟਾਂ ਲੈਣ ਆਉਣਾ ਹੈ। ਤੁਸੀਂ ਆਪਣੀ ਰਾਜਨੀਤੀ ਕਰਨੀ ਹੈ, ਇਹਨਾਂ ਨੇ ਆਪਣੀ ਪੱਤਰਕਾਰਤਾ ਕਰਨੀ ਹੈ। ਸੋ ਪੱਤਰਕਾਰਾਂ ਨੂੰ ਪੱਤਰਕਾਰਤਾ ਕਰਨ ਦਿਓ, ਤੁਸੀਂ ਰਾਜਨੀਤੀ ਕਰੋ। ਸਵਾਲ ਤੁਹਾਨੂੰ ਤਾਂ ਹੀ ਹੋ ਰਿਹਾ ਜੇ ਤੁਸੀਂ MLA ਦੀ ਕੁਰਸੀ ਤੇ ਬੈਠੇ ਹੋ। ਜੇਕਰ ਤੁਸੀਂ ਵਿਰੋਧੀ ਹੁੰਦੇ, ਤੁਸੀਂ ਸੱਤਾ ਤੇ ਨਾ ਹੁੰਦੇ, ਤੁਹਾਨੂੰ ਕਿਹਨੇ ਸਵਾਲ ਕਰਨੇ ਸੀ? ਜਿੰਨਾ ਚਿਰ ਤੁਸੀਂ ਕੁਰਸੀ ਤੇ ਬੈਠੇ ਹੋ, ਸਵਾਲ ਤਾਂ ਤੁਹਾਨੂੰ ਹੀ ਹੋਣਗੇ, ਤੁਹਾਨੂੰ ਹੀ ਹੁੰਦੇ ਰਹਿਣਗੇ। ਹੁਕਮ ਚੰਦ ਤੇ ਪਰਚਾ ਪਵਾ ਦਿਓਗੇ, ਕੋਈ ਹੋਰ ਸਵਾਲ ਕਰੂਗਾ, ਉਹਦੇ ਤੇ ਪਰਚਾ ਪਵਾ ਦਿਓਗੇ, ਕੋਈ ਹੋਰ ਸਵਾਲ ਕਰੂਗਾ। ਇਹ ਪੰਜਾਬ ਹੈ, ਇੱਥੇ ਸਵਾਲ ਤਾਂ ਹਰ ਵਕਤ ਉੱਠਣਗੇ। ਤੇ ਅੱਜ ਹੁਕਮ ਚੰਦ ਦੇ ਮੁਹੱਲੇ ਦੇ ਲੋਕ, ਜੇਕਰ ਉਹ ਇੰਨਾ ਹੀ ਬੇਈਮਾਨ ਹੋਵੇ, ਜੇਕਰ ਉਹ ਇੰਨਾ ਹੀ ਕਰਪਟ ਹੋਵੇ, ਜੇਕਰ ਕੋਈ ਇਸ ਤਰੀਕੇ ਦਾ ਹੋਵੇ, ਤਾਂ ਉਹ ਆਹ ਲੋਕ ਆ ਜਿਹੜੇ ਇਹ ਉਹਦੇ ਨਾਲ ਨਾ ਆਉਣ। ਪਰ ਇੱਕ ਗੱਲ ਅਸੀਂ ਪੁਲਿਸ ਨੂੰ ਵੀ ਇੱਥੇ ਕਹਿਣੀ ਚਾਹੁੰਦੇ ਆ ਕਿ ਤੁਸੀਂ ਸਿਆਸੀ ਲੋਕਾਂ ਦੇ ਹੱਥ ਠੋਕੇ ਬਣ ਕੇ ਨਾ ਚੱਲੋ। ਜਿਹੜੇ SHO ਜੈਤੋ ਲੱਗੇ ਆ, CIA ਬਠਿੰਡੇ ਬੰਦਾ ਮਾਰ ਕੇ ਆਏ ਆ, ਠੀਕ ਹੈ, ਇਹਨਾਂ ਦੀ ਅਗਵਾਈ ਦੇ ਵਿੱਚ ਉੱਥੇ ਕਤਲ ਹੋਇਆ, ਉੱਥੋਂ ਚੱਕ ਕੇ ਇੱਥੇ ਕੱਢਤਾ। ਮਤਲਬ MLA ਅਮੋਲਕ ਸਿੰਘ ਨੇ ਹੋ ਸਕਦਾ ਇਹਨਾਂ ਨੂੰ ਵੀ ਇਸ ਕਰਕੇ ਲਵਾਇਆ ਹੋਵੇ ਕਿ ਇੱਥੇ ਵੀ ਇੱਕ ਅੱਧਾ ਬੰਦਾ ਮਰਵਾਉਣਾ ਹੋਵੇ। ਸੋ ਇਸ ਕਰਕੇ ਅਜਿਹੇ ਬੰਦੇ ਜਿਹੜੇ ਕੱਢੇ ਵੱਢੇ SHO ਹੈ, ਉਹ ਇੱਥੇ ਲਾਤੇ ਚੱਕ ਕੇ, ਠੀਕ ਹੈ। ਫਿਰ DSP Manoj Kumar, ਉਹ MLA ਸਾਹਿਬ ਨੂੰ ਖੁਸ਼ ਕਰਨ ਲਈ ਇਹ ਪਰਚੇ ਦੇ ਰਹੇ ਆ। SSP Pragya Jain ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਕੀ ਤੁਹਾਡੀ ਫੋਰਸ ਝੂਠੇ ਪਰਚੇ ਦੇਣ ਲਈ ਹੈ? ਪਰਚੇ ਦੇ ਵਿੱਚ ਕੋਈ ਤੱਥ ਨਹੀਂ, ਕੋਈ ਪ੍ਰੂਫ ਨਹੀਂ ਬਣਦੇ। 420 ਉਹ ਹੁੰਦੀ ਹੈ ਕਿ ਇੱਕ ਬੰਦੇ ਦਾ ਨੁਕਸਾਨ ਹੋਇਆ, ਇੱਕ ਬੰਦੇ ਨੂੰ ਫਾਇਦਾ ਹੋਇਆ। ਹੁਕਮ ਚੰਦ ਤਾਂ ਵਿਚਲਾ ਬੰਦਾ, ਨਾ ਤਾਂ ਉਹਨੂੰ ਫਾਇਦਾ ਹੋਇਆ, ਨਾ ਉਹਨੂੰ ਨੁਕਸਾਨ ਹੋਇਆ, ਉਹ ਬੰਦਾ ਇਹ ਵਿੱਚ ਕਿਉਂ ਕਰੂਗਾ? ਸੋ ਇਹ ਮੰਦਭਾਗਾ ਰੁਝਾਨ ਹੈ। ਜੇ ਪੁਲਿਸ ਨੇ ਤੇ ਸਰਕਾਰ ਨੇ ਇਸ ਤਰੀਕੇ ਨਾਲ ਚੱਲਣਾ ਹੈ, ਫਿਰ ਅਸੀਂ ਨਹੀਂ ਚਾਹੁੰਦੇ ਅਸੀਂ ਪੱਤਰਕਾਰੀ ਛੱਡ ਕੇ ਕੋਈ ਧਰਨੇ ਪ੍ਰਦਰਸ਼ਨਾਂ ਦੇ ਰਾਹ ਪਈਏ। ਅਸੀਂ ਅੱਜ ਵੀ ਬੇਨਤੀ ਕਰਦੇ ਹਾਂ MLA ਅਮੋਲਕ ਸਿੰਘ ਨੂੰ ਵੀ ਕਿ ਇਹਨਾਂ ਚੀਜ਼ਾਂ ਤੋਂ ਬਾਜ਼ ਆਉਣ। ਉਹ ਪਰਚੇ ਤੇ ਜਿਹੜੀ ਪੁਲਿਸ ਤੋਂ ਉਹਨਾਂ ਨੇ ਕਰਵਾਇਆ, ਉਹਨਾਂ ਨੂੰ ਕਹਿਣ ਕਿ ਇਹਨੂੰ ਵਾਪਸ ਲਵੇ। ਅਸੀਂ SSP madam Pragya Jain ਨੂੰ ਵੀ ਕਹਿੰਦੇ ਹਾਂ ਕਿ ਪੁਲਿਸ ਵੀ ਇਹਨਾਂ ਪਿਰਤਾਂ ਤੋਂ ਪਾਸੇ ਆਵੇ। ਜਿਹੜਾ ਪ੍ਰੈਸ ਤੇ ਪੁਲਿਸ ਜਿਹੜੀ ਕਦੇ-ਕਦੇ ਇਹ ਵੀ ਕਹਿੰਦੇ ਆ ਜਦੋਂ ਲੋੜ ਹੁੰਦੀ ਹੈ ਪੁਲਿਸ ਨੂੰ ਕਿ ਤੁਸੀਂ ਸਾਡੇ ਨਾਲ ਚੱਲੋ ਜੀ, ਸਾਡਾ ਸਹਿਯੋਗ ਦਿਓ, ਤੇ ਅੱਜ ਜਦੋਂ ਪੱਤਰਕਾਰ ਤੇ ਹੋਏ ਤੇ ਪੁਲਿਸ ਪਰਚਾ ਕਰਨ ਲੱਗੀ 1 ਮਿੰਟ ਲਾਉਂਦੀ ਹੈ। ਸੋ ਇਹ ਚੀਜ਼ਾਂ ਤੇ ਨਹੀਂ ਚਾਹੀਦਾ। ਇਸ ਮਾਮਲੇ ਦੀ ਸਹੀ ਜਾਂਚ ਕਰਕੇ ਇਸ ਪਰਚੇ ਨੂੰ ਰੱਦ ਕਰਨਾ ਬਣਦਾ। ਹੁਕਮ ਚੰਦ ਤੇ ਪਰਚਾ ਨਹੀਂ ਬਣਦਾ। ਜੇ ਕੋਈ ਦੋਸ਼ੀ ਹੈ ਉਹਦੇ ਤੇ ਪਰਚਾ ਦਿਓ, ਅਸੀਂ ਨਹੀਂ ਕਹਿੰਦੇ। ਜੇ ਕਿਸੇ ਨਾਲ ਠੱਗੀ ਵੱਜੀ ਉਹ ਸੰਬੰਧਿਤ ਬੰਦੇ ਤੇ ਪਰਚਾ ਦਿਓ, ਪਰ ਇਹ ਹੁਕਮ ਚੰਦ ਤੇ ਨਹੀਂ ਬਣਦਾ। ਹੁਕਮ ਚੰਦ ਦਾ ਪਰਿਵਾਰ ਖੜਾ, ਇਹਦੇ ਤੇ ਰੇਡਾਂ ਮਾਰੀਆਂ ਗਈਆਂ, ਠੀਕ ਹੈ। ਹੁਕਮ ਚੰਦ ਕੋਈ ਅੱਤਵਾਦੀ ਨਹੀਂ, ਕੋਈ ਗੈਂਗਸਟਰ ਨਹੀਂ, ਕੋਈ ਚਿੱਟਾ ਵੇਚਣ ਵਾਲਾ ਨਹੀਂ। ਇਸ ਤਰੀਕੇ ਨਾਲ ਰੇਡ 420 ਦੇ ਜਿਹੜਾ ਇਹ ਪਰਚਾ ਦਰਜ ਹੋਇਆ, ਇਹਦੇ ਵਿੱਚ ਪੁਲਿਸ ਨੇ ਨੋਟਿਸ ਦੇਣਾ ਬੰਦੇ ਨੂੰ, ਠੀਕ ਹੈ। ਜੇ ਬੰਦਾ ਜਾਂਚ ਸਹਿਯੋਗ ਕਰ ਰਿਹਾ, ਉਹਦੀ ਅਰੈਸਟ ਨਹੀਂ ਪੈ ਸਕਦੀ। ਪਰ ਜਿਵੇਂ ਤੁਸੀਂ ਪਰਿਵਾਰ ਨੂੰ ਡਰਾ ਰਹੇ ਹੋ, ਜਿਵੇਂ ਧਮਕਾ ਰਹੇ ਹੋ, ਇਹ ਮੰਦਭਾਗਾ ਰੁਝਾਨ ਹੈ। ਅਸੀਂ ਜੇਕਰ ਤੁਸੀਂ ਇਹ ਚੱਲੇ, ਫਿਰ ਅਸੀਂ ਸਾਰੀਆਂ ਭਰਾਤਰੀ ਜਥੇਬੰਦੀਆਂ ਨੂੰ, ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਮਜ਼ਦੂਰ ਜਥੇਬੰਦੀਆਂ ਨੂੰ, ਮੁਲਾਜ਼ਮ ਜਥੇਬੰਦੀਆਂ ਨੂੰ, ਅਸੀਂ ਸਾਰਿਆਂ ਨੂੰ ਇਹ ਬੇਨਤੀ ਕਰਾਂਗੇ ਤੇ ਅਸੀਂ ਇਹ ਮੈਦਾਨ 'ਚ ਉਤਰਾਂਗੇ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਪੱਤਰਕਾਰਤਾ ਛੱਡ ਕੇ ਇਹਨਾਂ ਜਿਹੜੇ ਆ ਧਰਨੇ ਪ੍ਰਦਰਸ਼ਨਾਂ 'ਚ ਪਈਏ, ਪਰ ਜੇਕਰ ਮਜਬੂਰ ਕਰੋਗੇ ਤਾਂ ਸਾਨੂੰ ਪੈਣਾ ਪਵੇਗਾ। ਇਹ ਮੰਦਭਾਗਾ ਰੁਝਾਨ, ਇਹ ਚੰਗੀਆਂ ਗੱਲਾਂ ਨਹੀਂ ਹੈ। ਪੁਲਿਸ ਦੀਆਂ ਵੀ ਚੰਗੀਆਂ ਗੱਲਾਂ ਨਹੀਂ ਤੇ ਸਿਆਸੀ ਲੋਕਾਂ ਦੀਆਂ ਵੀ। ਸਿਆਸੀ ਲੋਕਾਂ ਨੇ ਸਿਆਸਤ ਕਰਨੀ ਹੈ, ਜੇ ਲੰਮਾ ਸਮਾਂ ਸਿਆਸਤ ਕਰਨੀ ਹੈ ਫਿਰ ਵਿਰੋਧਤਾ ਵੀ ਹੋਣੀ ਹੈ, ਜਿਹੜੀ ਹੈ ਵਖਰੇਵੇਂ ਵੀ ਹੋਣੇ ਆ। ਸੋ ਇਹਨਾਂ ਚੀਜ਼ਾਂ ਤੋਂ ਜਿਹੜੀ ਦੂਰ ਰਹਿਣ ਦੀ ਲੋੜ ਹੈ। ਮੈਂ ਪ੍ਰਧਾਨ ਜੀ ਨੂੰ ਕਹੂੰਗਾ ਕਿ ਉਹ ਵੀ ਜਿਹੜੇ ਸਾਡੇ ਕਲੱਬ ਦੇ ਪ੍ਰਧਾਨ ਨੇ, ਉਹ ਵੀ ਇਸ ਤੇ ਕੁਝ ਆਪਣਾ ਰੱਖਣ।
ਪ੍ਰਧਾਨ ਜੀ, ਇੱਕ ਗੱਲ ਮੇਰੀ ਵੀ ਸੁਣੋ। ਮੇਰੇ ਘਰੇ ਆਏ ਪੁਲਿਸ, ਮੈਨੂੰ ਕਹਿੰਦੇ ਤੇਰੇ ਮੁੰਡਿਆਂ ਦਾ ਨਾਂ ਕੀ ਆ, ਤੇਰਾ ਨਾਂ ਕੀ ਆ?
ਆ ਤੁਹਾਡੀ ਗੱਲ ਕਰਦੇ ਆ, ਇਹ ਤੋਂ ਬਾਅਦ ਤੁਸੀਂ ਗੱਲ ਦੱਸਿਓ। ਹਾਂਜੀ।
ਮੈਂ ਸਤੀਸ਼ ਕੁਮਾਰ ਹੈਪੀ।
ਜੋ ਇਹ ਸਾਡੇ ਪੱਤਰਕਾਰ ਭਾਈ ਦੇ ਨਾਲ, ਹੁਕਮ ਚੰਦ ਨਾਲ ਜ਼ਿਆਦਤੀ ਕੀਤੀ ਗਈ ਹੈ, ਸਭ ਤੋਂ ਪਹਿਲੇ ਇਹਦੀ ਨਿਖੇਧੀ ਕਰਦਾ ਹੈਗਾ। ਔਰ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਔਰ ਜੋ ਸੱਤਾ ਦੇ ਵਿੱਚ ਬੈਠੇ ਹੈਗੇ ਆ, ਉਹਨਾਂ ਨੂੰ ਇਸ ਗੱਲ ਨੂੰ ਯਾਦ ਰੱਖਣਾ ਚਾਹੀਦਾ ਹੈਗਾ ਕਿ ਪੱਤਰਕਾਰ ਦੋਨਾਂ ਦਾ ਇੱਕ ਮਾਧਿਅਮ ਹੈ। ਜੇ ਸੱਤਾ ਦੇ ਵਿੱਚ ਬੈਠੇ ਹੋਏ ਲੋਕਾਂ ਦੀਆਂ ਕੋਈ ਚੰਗਾ ਗੱਲਾਂ ਹੁੰਦੀਆਂ ਹੈਗੀਆਂ, ਉਹ ਵੀ ਪੱਤਰਕਾਰ ਦਿਖਾਉਂਦਾ ਹੈਗਾ। ਜੇ ਕੋਈ ਪੱਤਰਕਾਰ ਨੇ ਸਵਾਲ ਕਰਨੇ ਹੁੰਦੇ ਆ, ਸੱਤਾ ਤੇ ਬੈਠੇ ਹੋਏ ਲੋਕਾਂ ਨੂੰ ਹੀ ਕੀਤੇ ਜਾਂਦੇ ਹੈਗੇ ਆ। ਪ੍ਰਸ਼ਾਸਨ ਹੈ, ਪ੍ਰਸ਼ਾਸਨ ਦੇ ਅਸੀਂ ਚੰਗੇ ਕੰਮ ਵੀ ਦਿਖਾਉਂਦੇ ਹੈਗੇ ਆ, ਮਾੜੇ ਕੰਮ ਵੀ ਦਿਖਾਉਂਦੇ ਹੈਗੇ ਆ। ਇਸ ਲਈ ਜੋ ਇਹ ਪਰਚਾ ਕੀਤਾ ਗਿਆ ਹੈਗਾ, ਬਿਲਕੁਲ ਇੱਕ ਐ ਲਾ ਲਓ ਵੀ ਪਹਿਲੇ ਹੁਕਮ ਚੰਦ ਨੂੰ ਧਮਕੀ ਦਿੱਤੀ ਗਈ ਹੈਗੀ ਆ ਵੀ ਤੂੰ ਭੱਜ, ਕਿੱਥੇ ਭੱਜੇਗਾ। ਉਸ ਤੋਂ ਬਾਅਦ ਉਹਨੂੰ ਇਹ ਫਸਾਇਆ ਗਿਆ, ਜਿਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹੈਗੇ ਆ। ਸਾਡੇ ਨਾਲ ਹੋਰ ਵੀ ਪ੍ਰੈਸ ਮੀਡੀਆ ਦੇ ਜੋ ਅਦਾਰੇ ਹੈਗੇ ਆ, ਸਾਡੇ ਨਾਲ ਕੰਮ ਕਰਦੇ ਆ, ਉਹ ਵੀ ਸਾਡੇ ਸੰਪਰਕ ਦੇ ਵਿੱਚ ਆ। ਅਸੀਂ ਬੇਨਤੀ ਕਰਾਂਗੇ ਪ੍ਰਸ਼ਾਸਨ ਔਰ ਸੱਤਾ 'ਚ ਬੈਠੇ ਹੋਏ ਬੰਦਿਆਂ ਨੂੰ ਵੀ ਆਪਦੀ ਗਲਤੀ ਨੂੰ ਇਹ ਦਰੁਸਤ ਕਰ ਲੈਣ, ਗਲਤੀ ਨੂੰ ਸੁਧਾਰ ਲੈਣ, ਤਾਂ ਇਹਨਾਂ ਵਾਸਤੇ ਬਹੁਤ ਵਧੀਆ ਹੋਊਗਾ, ਨਹੀਂ ਤਾਂ ਫਿਰ ਅਸੀਂ ਇੱਕ ਲੰਬਾ ਸੰਘਰਸ਼ ਵਿੱਢਣ ਦੀ ਤਿਆਰੀ ਦੇ ਵਿੱਚ ਆ। ਧੰਨਵਾਦ ਜੀ।
ਵੇਖੋ, ਜਿਵੇਂ ਮੇਰੇ ਪਿਛਲੇ ਸਾਥੀਆਂ ਨੇ ਵੀ ਦੱਸਿਆ ਕਿ ਹੁਕਮ ਚੰਦ ਇੱਕ ਬਹੁਤ ਹੀ ਸ਼ਰੀਫ ਪਰਿਵਾਰ ਚੋਂ ਹੈ, ਇਮਾਨਦਾਰ ਹੈ, ਪਰ ਇੱਥੇ ਜਿਹੜੀ ਰੰਜਿਸ਼ ਕੱਢ ਰਿਹਾ ਇੱਥੋਂ ਦਾ MLA। ਇੱਕ ਬਹੁਤ ਦੱਸਣ ਜਾ ਕੇ ਸਾਡੇ ਵੀ ਬਣਦਾ ਕਿ MLA ਵੀ ਇੱਕ ਇਸੇ ਬਰਾਦਰੀ ਦਾ ਤੇ ਹੁਕਮ ਚੰਦ ਵੀ ਉਸੇ ਬਰਾਦਰੀ ਦਾ, ਐਸਸੀ ਭਾਈਚਾਰੇ ਨਾਲ ਦੋਨੇ ਇਹ ਜੁੜੇ ਹੋਏ ਆ। ਹੁਕਮ ਚੰਦ ਦਿਖਾ ਰਿਹਾ ਸੀ ਖਬਰਾਂ ਤੇ ਇਹਨਾਂ ਨੂੰ ਚੁੱਭ ਰਹੀਆਂ ਸੀ ਕਿ ਗਲੀ ਦਾ ਵੀ ਹਾਲ ਵਿਖਾਇਆ। ਗਲੀ ਦੇ ਵਿੱਚੋਂ ਜਦੋਂ ਲੋਕ ਇਕੱਠੇ ਹੋਏ ਆ, ਉਹ ਕਹਿ ਰਹੇ ਸੀ ਕਿ ਸਾਡੀਆਂ ਗਲੀਆਂ ਤਾਂ MLA ਨੂੰ ਦਿਸ ਨਹੀਂ ਰਹੀਆਂ ਕਿ MLA ਤਾਂ ਆਪਦੀਆਂ ਕੋਠੀਆਂ ਪਾਉਣ ਤੇ ਹੋਇਆ। 40 ਲੱਖ ਦੀ ਜਗ੍ਹਾ ਲੈ ਲਈ ਆ, ਹੁਣ ਉਹ ਮਕਾਨ ਪਾਊਗਾ। ਇਹ ਜਦੋਂ ਵੀਡੀਓ ਚੱਲੀ ਤੇ ਹੁਕਮ ਚੰਦ ਨੂੰ ਫੋਨ ਵੀ ਆਉਂਦਾ MLA ਦਾ ਕਿ MLA ਕਹਿੰਦਾ, ਹੁਕਮ ਚੰਦ ਤੂੰ ਬੰਦਾ ਬਣ ਜਾ, ਹਿਸਾਬ ਲਾ, ਨਹੀਂ ਫਿਰ ਆਉਣ ਵਾਲਾ ਸਮਾਂ ਤੈਨੂੰ ਦੱਸੂਗਾ ਵੀ ਅਸੀਂ ਕੀ ਕੁਝ ਕਰ ਸਕਦੇ ਹਾਂ ਤੇ ਸਾਡੀ ਸਰਕਾਰ ਹੈ। ਹੋਰ ਵੀ ਕਾਫੀ ਖਬਰਾਂ ਚੱਲੀਆਂ। ਤੁਸੀਂ ਮੰਡੀ ਦੇ ਵਿੱਚ ਵਿਕਾਸ ਨਹੀਂ ਕੀਤਾ, ਵਿਕਾਸ ਕਰੋ, ਅਸੀਂ ਤੁਹਾਡੀਆਂ ਚੰਗੀਆਂ ਖਬਰਾਂ ਵੀ ਵਿਖਾਵਾਂਗੇ। ਤੁਹਾਨੂੰ 3.5 ਸਾਲ ਦਾ ਸਮਾਂ ਹੋ ਗਿਆ, ਤੁਸੀਂ ਮੰਡੀ ਦੇ ਵਿੱਚ ਕੰਮ ਨਹੀਂ ਕਰ ਰਹੇ, ਅਸੀਂ ਤੁਹਾਡੀਆਂ ਕਮੀਆਂ ਵਿਖਾ ਰਹੇ ਹਾਂ, ਤੁਹਾਨੂੰ ਚੁੱਭਦੀਆਂ ਇਹ ਗੱਲਾਂ। ਚੰਗੇ ਕੰਮ ਕਰੋ, ਅਸੀਂ ਤੁਹਾਡਾ ਚੰਗਾ ਕੰਮ ਵੀ ਵਿਖਾਵਾਂਗੇ। ਪਰ ਜੋ ਕੁਛ ਆਮ ਆਦਮੀ ਪਾਰਟੀ ਦੇ MLA ਅਮੋਲਕ ਸਿੰਘ ਦੀ ਸ਼ਹਿ ਤੇ ਜੈਤੋ ਦੇ ਵਿੱਚ ਹੋ ਰਿਹਾ, ਬਹੁਤ ਹੀ ਮੰਦਭਾਗਾ ਹੋ ਰਿਹਾ ਕਿ ਜੇ ਗੱਲ ਕਰੇ MLA ਵੀ ਅਮੋਲਕ ਸਿੰਘ ਵੀ ਹੁਕਮ ਚੰਦ ਕੱਲਾ ਕੱਲਾ ਨਹੀਂ, ਇਹਦੇ ਨਾਲ ਪੂਰੀਆਂ ਜਥੇਬੰਦੀਆਂ, ਪੂਰਾ ਸੋਸ਼ਲ ਮੀਡੀਆ ਜਿੰਨਾ ਸਾਡਾ ਜੈਤੋ ਦਾ ਸਾਰਾ ਇਹਦੇ ਨਾਲ ਆ, ਪੂਰਾ ਇਹਦਾ ਪਰਿਵਾਰ ਨਾਲ ਆ, ਇਹਦੇ ਜੋ ਮਹੱਲੇ ਦੇ ਲੋਕ ਉਹ ਨਾਲ ਆ। ਜੇ ਅਸੀਂ ਤਾਂ ਇਹ ਕਹਾਂਗੇ ਵੀ ਜੇ ਪਰਚਾ ਰੱਦ ਨਾ ਕੀਤਾ ਤੇ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਤਿੱਖਾ ਸੰਘਰਸ਼ ਵਿੱਢਾਂਗੇ, ਪਰਚਾ ਰੱਦ ਕਰਾ ਕੇ ਹਟਾਂਗੇ। ਪਰਚਾ ਜਾਅਲੀ ਹੋਇਆ, ਬਿਲਕੁਲ ਝੂਠਾ ਹੋਇਆ, ਆਮ ਆਦਮੀ ਪਾਰਟੀ ਦੇ ਅਮੋਲਕ ਸਿੰਘ ਦੀ ਸ਼ਹਿ ਤੇ ਹੋਇਆ।
ਨਾਰਮਲ ਪਰਚਾ ਸੀ। ਜਿਹੜੇ ਦੋਸ਼ੀ ਆ, ਤੁਸੀਂ ਗੋਨਿਆਣੇ ਦੇ ਲੈ ਲਓ, ਇੱਕ ਨੌਜਵਾਨ ਨੂੰ ਪੁਲਿਸ ਨੇ ਅਤਿਆਚਾਰ ਕੀਤਾ, ਉਸ ਦੀ ਮੌਤ ਹੋ ਜਾਂਦੀ ਹੈ, ਉੱਥੇ ਤਾਂ ਤੁਸੀਂ ਕਾਰਵਾਈ ਨਹੀਂ ਕਰੀ। ਕਰਨਲ ਬਾਠ ਹੈ, ਉੱਥੇ ਤਾਂ ਤੁਸੀਂ ਕਾਰਵਾਈ ਨਹੀਂ ਕਰੀ, ਪਰ ਇੱਕ ਗਰੀਬ ਪਰਿਵਾਰ ਚੋਂ ਉੱਠਿਆ ਹੁਕਮ ਚੰਦ ਤੁਹਾਡੀਆਂ ਖਬਰਾਂ ਵਿਖਾ ਰਿਹਾ, ਤੁਸੀਂ ਝੱਟ ਦੇ ਨੇ ਪੁਲਿਸ ਨੇ ਵੀ ਪਰਚਾ ਦੇਤਾ। ਲੋਕ ਕੁਰਲਾ ਰਹੇ ਆ, ਧਰਨੇ ਦੇ ਰਹੇ ਆ ਕਿ ਜਿਹੜੇ ਇਹ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਕਰਨਲ ਬਾਠ ਦੇ ਪਰਿਵਾਰ ਦੇ ਉੱਤੇ ਅਤਿਆਚਾਰ ਕੀਤਾ, ਵੀਡੀਓ ਵੀ ਆਈਆਂ ਸਾਹਮਣੇ, ਇਹ ਕਹਿੰਦੇ ਸਬੂਤ ਆ ਸਾਡੇ ਕੋਲੇ। ਐਡੇ ਠੋਸ ਸਬੂਤ ਆ ਤੁਹਾਡੇ ਕੋਲੇ ਹੁਕਮ ਚੰਦ ਦੇ ਹੈ ਨਹੀਂ। ਪੁਲਿਸ ਕੁਝ ਵੀ ਕਰ ਸਕਦੀ ਆ, ਜਦੋਂ ਆਪਣੀ ਆਈ ਤੇ ਆ ਜਾਏ ਸਾਰੇ ਪ੍ਰੂਫ ਬਣਾ ਲੈਂਦੀ ਆ, ਸਾਰੇ ਪ੍ਰੂਫ ਮਿਟਾ ਦਿੰਦੀ ਆ। ਤੁਸੀਂ ਆਹ ਪ੍ਰੂਫ ਜਿਹੜੇ ਸੀਏ ਨੇ 2 ਦੇ ਵਿੱਚ ਗੋਨਿਆਣੇ ਦਾ ਨੌਜਵਾਨ ਮਰਿਆ, ਉੱਥੇ ਪ੍ਰੂਫ ਹੈਗੇ ਇਹਨਾਂ ਕੋਲੇ, ਵੀਡੀਓ ਹੈਗੀਆਂ, ਕਰਨਲ ਬਾਠ ਦੀਆਂ ਵੀਡੀਓ ਹੈਗੀਆਂ, ਕਰੋ ਕਾਰਵਾਈ, ਕਿਉਂ ਨਹੀਂ ਕਰਦੇ? ਚੱਲ ਸਾਡੇ ਇੱਕ ਪੱਤਰਕਾਰ ਸ਼ਰੀਫ ਪਰਿਵਾਰ ਤੇ ਇਹਨਾਂ ਨੇ ਪਰਚਾ ਕੀਤਾ, ਇਹ ਰੱਦ ਕਰਾ ਕੇ ਹਟਾਂਗੇ। ਸਾਨੂੰ ਕਿਤੋਂ ਵੀ ਤੱਕ ਜਾਣਾ ਪਏਗਾ, ਉੱਥੋਂ ਤੱਕ ਅਸੀਂ ਜਾਵਾਂਗੇ। ਹੁਕਮ ਚੰਦ ਕੱਲਾ ਨਹੀਂ, ਹੁਕਮ ਚੰਦ ਦੇ ਨਾਲ ਪੂਰੀ ਜੈਤੋ ਆ, ਕਿਉਂਕਿ ਇਹ ਨਿਰਪੱਖ ਹੈ, ਲੋਕਾਂ ਦੀ ਆਵਾਜ਼ ਚੁੱਕਦਾ ਸੀ, ਦਿਖਾਉਂਦਾ ਸੀ, ਇਹਨਾਂ ਨੂੰ ਚੁੱਭਦੀ ਸੀ ਕਿ ਸਾਡੀਆਂ ਕਮੀਆਂ ਨਾ ਵਿਖਾਓ, ਵਿਖਾਵਾਂਗੇ ਕਮੀਆਂ, ਤੁਸੀਂ ਕੰਮ ਕਰੋ। ਨਹੀਂ ਕਮੀਆਂ ਵਿਖਾਉਂਦੇ, ਕੰਮ ਤੁਸੀਂ ਕਰੇ ਨਹੀਂ, ਲੋਕਾਂ ਨੇ ਠੱਗੀ ਮਾਰੀ ਆ, ਤੁਸੀਂ ਲੋਕਾਂ ਨੇ ਤੁਹਾਨੂੰ ਚਾਹ ਕੇ ਵੋਟਾਂ ਪਾਈਆਂ ਸੀ, ਤੁਹਾਨੂੰ ਆਪ ਨੂੰ ਸ਼ਰਮ ਆਉਣੀ ਚਾਹੀਦੀ। ਜਿਹੜੇ ਹਿਸਾਬ ਨਾਲ ਤੁਸੀਂ ਆਏ ਸੀ ਉਸ ਹਿਸਾਬ ਨਾਲ ਤੁਸੀਂ ਕੰਮ ਹੀ ਨਹੀਂ ਕਰਿਆ। ਇਹ ਤਾਂ ਕਹਿੰਦੇ ਸਾਡੀਆਂ ਕਮੀਆਂ ਨਾ ਵਿਖਾਓ, ਸਾਡੀ ਵਾਹ ਵਾਹ ਵਿਖਾਓ। ਵਾਹ ਵਾਹ ਉਦੋਂ ਤੱਕ ਵਿਖਾਵਾਂਗੇ ਜਦੋਂ ਜੈਤੋ ਦਾ ਵਿਕਾਸ ਹੋਊਗਾ। ਅਸੀਂ ਵਾਰ-ਵਾਰ ਸਵਾਲ ਕਰਦੇ ਹਾਂ ਕਿ ਜੈਤੋ ਦਾ ਵਿਕਾਸ ਕਦੋਂ ਹੋਊਗਾ? 6 ਕਰੋੜ ਆ ਗਿਆ, 12 ਕਰੋੜ ਆ ਗਿਆ, ਉਹ ਕਿੱਥੇ ਲੱਗਾ ਦਿਖਾ ਦਿਓ। ਅਸੀਂ ਦਿਖਾ ਦਾਂਗੇ ਵੀ 12 ਕਰੋੜ ਆਇਆ ਸੀ, ਆ MLA ਸਾਹਿਬ ਨੇ ਲਾਤਾ, ਆ 6 ਕਰੋੜ ਆਇਆ ਸੀ, MLA ਸਾਹਿਬ ਨੇ ਲਾਤਾ। ਨਾਲੀਆਂ ਦੇ ਵਿੱਚ ਲੋਕ ਡਿੱਗੀ ਜਾਂਦੇ ਆ। MLA ਸਾਹਿਬ ਤੁਸੀਂ ਆਓ, ਤੁਹਾਡੀ ਆਮ ਆਦਮੀ ਪਾਰਟੀ ਦਾ ਇੱਥੇ MC ਬਣਿਆ ਹੋਇਆ ਪ੍ਰਧਾਨ ਆ ਇਸ ਮਹੱਲੇ ਦਾ ਹੁਕਮ ਚੰਦ ਦਾ। ਗਲੀਆਂ ਦਾ ਹਾਲ ਵੇਖੋ, ਗੰਦਾ ਪਾਣੀ ਪੀ ਰਹੇ ਨੇ ਲੋਕ, ਹਾਲ ਵੇਖੋ, ਮੀਂਹ ਪੈਂਦਾ, ਬਰਸਾਤ ਹੁੰਦੀ ਆ, ਟੋਇਆਂ ਦੇ ਵਿੱਚ ਜਿਹੜੀਆਂ ਸਾਰੀਆਂ ਬਜ਼ੁਰਗ ਮਾਤਾ ਭੈਣਾਂ ਡਿੱਗਦੀਆਂ, ਹਾਲ ਵੇਖੋ। ਇਹ ਗਰੀਬ ਪਰਿਵਾਰ ਆ, ਇਹਨਾਂ ਨੇ ਸੋਚਿਆ ਸੀ ਕਿ ਇਸ MLA ਸੀ ਇੱਕ ਆਮ ਆਦਮੀ ਪਾਰਟੀ ਦਾ ਐਸਸੀ ਭਾਈਚਾਰੇ ਦਾ ਸਾਡਾ ਵਿਕਾਸ ਕਰੂ, ਆਹ ਵਿਕਾਸ ਕਰਤਾ, ਹੁਕਮ ਚੰਦ ਤੇ ਪਰਚਾ ਦਿੱਤਾ, ਜਾਲੀ ਪਰਚਾ ਦਿੱਤਾ। ਹੁਕਮ ਚੰਦ ਦੇ ਜਿਹੜਾ ਪਰਚਾ ਦਿੱਤਾ MLA ਦੀ ਸ਼ਹਿ ਤੇ ਹੋਇਆ ਸੀ। ਬਾਰ-ਬਾਰ ਕਹਿੰਦੇ ਆ, ਉਹਨੂੰ ਧਮਕੀਆਂ ਆਉਂਦੀਆਂ ਸੀ ਕਿ MLA ਕਹਿ ਰਿਹਾ ਸੀ ਹੁਕਮ ਚੰਦ ਤੂੰ ਬੰਦਾ ਬਣ ਜਾ, ਬੰਦਾ ਬਣ ਜਾ, ਪਰ ਇਹਨਾਂ ਨੇ ਉਹ ਆਹ ਬੰਦਾ ਬਣਾਇਆ, ਕਹਿੰਦੇ ਅਸੀਂ ਬੰਦਾ ਬਣਾਉਣ ਜਾਣਦੇ ਆ, ਆਹ ਬੰਦਾ ਬਣਾਤਾ। ਜੇਕਰ ਪਰਚਾ ਰੱਦ ਨਾ ਕਰਿਆ ਤੇ ਅਸੀਂ ਤਿੱਖਾ ਸੰਘਰਸ਼ ਵਿੱਢਾਂਗੇ। ਜਿਹੜੇ ਨੀਟਨ ਦੇ ਦੇ।
ਤੁਸੀਂ ਬੋਲਣਾ ਜੀ? ਹਾਂ।
ਮਾੜਾ ਜਿਹਾ ਵੀ ਦੱਸ ਦਿਓ।
ਹਾਂਜੀ।
ਇਹ ਕਹਿੰਦਾ ਦੱਸ ਦਿਓ ਸਾਨੂੰ ਕੀ ਬੋਲਣਾ।
ਤੁਸੀਂ ਇਹ ਕਹਿ ਦਿਓ ਕਿ ਵੀ ਜਿਹੜਾ ਪਰਚਾ ਦਿੱਤਾ ਵੀ ਇਹ ਮਤਲਬ ਅਸੀਂ ਖਬਰਾਂ ਦਿਖਾਉਣ ਦੇ ਕਰਕੇ ਸਾਡੇ ਤੇ ਪਰਚਾ ਦਿੱਤਾ ਗਿਆ, ਠੀਕ ਹੈ। ਜੇ ਮਤਲਬ ਇਹ ਸਿਰਫ ਇਸੇ ਕਰਕੇ ਇਹ ਰੰਜਿਸ਼ਾਂ ਕੱਢੀਆਂ ਜਾ ਰਹੀਆਂ, ਇਹ ਮੰਦਭਾਗੀਆਂ, ਸਾਡੇ ਘਰੇ ਰੇਡਾਂ ਮਾਰੀਆਂ ਜਾ ਰਹੀਆਂ, ਇਹ ਸਾਰੀ ਗੱਲ ਤੁਸੀਂ ਦੱਸ, ਇੰਨੀ ਦੱਸ। ਹਾਂ ਵੀ ਮੈਂ ਸ਼ੂਗਰ ਦੀ ਮਰੀਜ਼ ਹਾਂ, ਮੇਰੇ ਘਰੇ ਪੁਲਿਸ ਆਉਂਦੀ ਹੈ, ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਮਤਲਬ ਸਾਡਾ ਕਸੂਰ ਕੀ ਹੈਗਾ, ਠੀਕ ਹੈ। ਸਾਡੇ ਘਰੇ ਪੁਲਿਸ ਜਿਹੜੀ ਆ ਉਹ ਨਾ ਆਵੇ, ਨਹੀਂ ਤਾਂ ਮੈਨੂੰ ਜੇ ਕੁਝ ਹੁੰਦਾ ਤਾਂ ਉਹਦੇ ਜ਼ਿੰਮੇਵਾਰ ਫਿਰ ਇਹ ਹੋਣਗੇ, ਇੰਨਾ ਵੀ ਕਹਿ ਦਿਓ।
MLA ਹੋਊਗਾ।
MLA ਹੋਊਗਾ ਤੇ ਪੁਲਿਸ ਹੋਊਗੀ, ਬਸ।
ਸਤਿ ਸ੍ਰੀ ਅਕਾਲ।
ਤਾਂ ਹੁਕਮ ਚੰਦ ਦੇ ਜਿਹੜੇ ਆ ਧਰਮ ਪਤਨੀ ਸਾਡੇ ਨਾਲ ਨੇ, ਉਹ ਵੀ ਆਪਣਾ ਜਿਹੜੀ ਇਹ ਗੱਲ ਰੱਖਣੀ ਚਾਹੁੰਦੇ ਆ। ਜੀ ਦੱਸੋ ਜੀ, ਇਹ ਜਿਹੜਾ ਮਤਲਬ ਪਰਚਾ ਦਿੱਤਾ ਗਿਆ ਹੈ ਤੁਹਾਡੇ ਪਤੀ ਦੇ ਉੱਤੇ, ਇਹ ਸਰਕਾਰ ਜਿਹੜੀ MLA ਸਾਹਿਬ ਨੇ ਕਰਵਾਇਆ ਹੈਗਾ, ਤੁਸੀਂ ਇਹ ਤੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਕੁਛ ਨਹੀਂ ਕਹਿਣਾ ਚਾਹੁੰਦੇ, ਬਸ ਐਂ ਹੀ ਕਹਿਣਾ ਚਾਹੁੰਦੇ ਅਸੀਂ ਤਾਂ ਵੀ ਜਿਹੜਾ ਪਰਚਾ ਦਿੱਤਾ ਹੈਗਾ ਉਹ ਗਲੀ ਕਰਕੇ ਦਿੱਤਾ ਸੀਗਾ।
ਜੀ।
ਵੀ ਉਹਦਾ ਹੀ ਸਾਰਾ ਕੁਛ ਵੀ ਹੋਇਆ ਪਿਆ ਹੈਗਾ ਇਹ।
ਤੁਹਾਡੇ ਘਰੇ ਪੁਲਿਸ ਨੇ ਆਈ ਸੀ?
ਪੁਲਿਸ ਆਈ ਸੀ ਜੀ ਸਾਡੇ ਘਰੇ।
ਕੀ ਕਹਿੰਦੇ ਸੀ?
ਪੁਲਿਸ ਮੈਂ ਤਾਂ ਹੈ ਨਹੀਂ ਸੀਗੀ, ਮੈਂ ਤਾਂ ਦਵਾਈ ਲੈਣ ਗਈ ਹੋਈ ਸੀਗੀ ਤੇ ਤਾਲਾ ਵੇਖ ਕੇ ਤੇ ਉਧਰ ਪਰਲੇ ਪਾਸੇ ਜਾ ਵੜੀ ਸੀ ਸਾਡੀ।
ਪਰਲੇ ਪਾਸੇ ਜਾ।
ਹਾਂਜੀ।
ਹੁਣ ਤੁਸੀਂ ਕੀ ਕਹਿਣਾ ਚਾਹੋਗੇ ਮਤਲਬ ਸਰਕਾਰ ਨੂੰ, ਪ੍ਰਸ਼ਾਸਨ ਨੂੰ ਜੀ?
ਸਰਕਾਰ ਜੀ ਗਲਤ ਗੱਲ ਹੈਗੀ ਵੀ ਜਿਹੜਾ ਮੈਂ ਵੀ ਧੋਖੇ ਧੜੀ ਦਾ ਨਾਲ ਪਰਚਾ ਦਿੱਤਾ ਹੈਗਾ।
ਮਨਿੰਦਰ ਜੀ, ਇੱਕ ਗੱਲ ਹੋਰ ਵੀ ਆ, ਜਿਹੜਾ ਇੱਥੇ ਇਹਨਾਂ ਦੇ ਬ੍ਰਦਰ ਹੈ, ਬਜ਼ੁਰਗ ਹੈ, ਉਹ ਤੁਰ ਨਹੀਂ ਸਕਦੇ, ਸੱਟ ਵੱਜੀ ਹੋਈ ਹੈ। ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਵੀ ਬਾਰ-ਬਾਰ ਜਾ ਕੇ ਤੰਗ ਕਰ ਰਿਹਾ, ਉਹਨਾਂ ਨੂੰ ਕਹਿ ਰਿਹਾ ਕਿ ਤੁਹਾਡੇ ਜਵਾਕ ਕਿੱਥੇ ਆ, ਤੁਹਾਡੇ ਪੋਤੇ ਕਿੱਥੇ ਆ, ਜਿਹੜਾ ਆਂਢ ਗੁਆਂਢ ਆ, ਮਹੱਲਾ।
ਕੀ ਗੱਲ ਕੀਤੀ ਪੁਲਿਸ ਨੇ ਤੁਹਾਡੇ ਨਾਲ?
ਸਾਹਿਬ ਬਹਾਦਰ, ਮੈਂ ਨਹਾਈ ਜਾਂਦਾ ਸੀ।
ਹਾਂ।
ਕੁਰਸੀ ਤੇ ਬੈਠਾ ਸੀ।
ਠੀਕ ਹੈ।
ਮੈਨੂੰ ਆ ਕੇ ਕਹਿੰਦੇ, ਤੇਰੇ ਮੁੰਡਿਆਂ ਦਾ ਨਾਂ ਕੀ ਆ? ਤੇ ਇੱਥੇ ਦੱਸ ਬੰਦਾ ਕਿੱਥੇ ਹੈਗਾ, ਤੇਰਾ ਭਰਾ ਕਿੱਥੇ ਹੈਗਾ? ਐ ਝਾਕਣ ਲੱਗ ਗਿਆ। ਮੈਂ ਉਹਨੂੰ ਕਰੀ ਗਿਆ, ਜਨਾਬ ਕੋਈ ਬੈਠੋ, ਠੰਡਾ ਪਾਣੀ, ਕੋਈ ਗੱਲ ਦੱਸੋ। ਕਹਿੰਦਾ ਐਡੀ ਖਾਸ ਗੱਲ ਹੈ ਨਹੀਂ। ਇੰਨੀ ਗੱਲ ਕਰਕੇ ਜਾ ਵੜੇ।
ਇੰਨੀ ਗੱਲ ਹੈ। ਠੀਕ ਹੈ। ਤਾਂ ਮਤਲਬ ਇਹ ਰੇਡਾਂ, ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ। ਨੀਟਾ ਜੀ।
ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਨਹੀਂ ਸੀਗੀ ਤਾਂ ਉਦੋਂ ਸਭ ਤੋਂ ਵੱਡਾ ਜਿਹੜਾ ਸਹਾਰਾ ਆਮ ਆਦਮੀ ਪਾਰਟੀ ਦਾ ਸੀਗਾ, ਉਦੋਂ ਸੋਸ਼ਲ ਮੀਡੀਆ ਸੀਗਾ। ਉਦੋਂ ਇਹ ਕਿਹਾ ਜਾਂਦਾ ਸੀਗਾ ਵੀ ਸਾਡੀ ਤਾਂ ਸਰਕਾਰ ਹੀ, ਸਾਡੀ ਤਾਂ ਕਿਉਂਕਿ ਦੂਜੇ ਚੈਨਲ ਆ ਸਾਡੀ ਗੱਲ ਨਹੀਂ ਸੁਣਦੇ ਤੇ ਸੋਸ਼ਲ ਮੀਡੀਆ ਜਿਹੜਾ ਸਾਡੀ ਗੱਲ ਸੁਣਦਾ ਤੇ ਲੋਕਾਂ ਤੱਕ ਪਹੁੰਚਾਉਂਦਾ। ਉਹੀ ਸੋਸ਼ਲ ਮੀਡੀਆ ਅੱਜ ਹੈ, ਉਹੀ ਸੋਸ਼ਲ ਮੀਡੀਆ ਕੱਲ੍ਹ ਸੀਗਾ, ਉਹੀ ਸੋਸ਼ਲ ਮੀਡੀਆ ਸੀਗਾ ਜਿਹੜਾ ਦੂਜੀਆਂ ਪਿਛਲੀਆਂ ਸਰਕਾਰਾਂ ਦੀ ਜਦੋਂ ਨਾਕਾਮੀਆਂ ਦੱਸਦਾ ਸੀਗਾ, ਉਹੀ ਮੀਡੀਆ ਸੀਗਾ ਜਦੋਂ ਦੂਜੀਆਂ ਸਰਕਾਰਾਂ ਦਾ ਦੱਸਦਾ ਸੀਗਾ ਵੀ ਕਿਸ ਤਰੀਕੇ ਨਾਲ ਗੁੰਡਾਗਰਦੀ ਹੁੰਦੀ ਹੈ, ਕਿਸ ਤਰੀਕੇ ਨਾਲ ਨਸ਼ਾ ਵਿਕਦਾ ਹੈ। ਉਦੋਂ ਇਹ ਸਾਰਾ ਮੀਡੀਆ, ਸੋਸ਼ਲ ਮੀਡੀਆ ਜਿਹੜਾ ਡਿਜੀਟਲ ਮੀਡੀਆ ਸੀਗਾ, ਉਹ ਚੰਗਾ ਸੀਗਾ। ਹੁਣ ਜਦੋਂ ਇਹ ਕਹਿੰਦੇ ਆ ਵੀ ਸਾਡੀ ਕੋਈ ਪੋਜ਼ਿਟਿਵ ਖਬਰ ਨਹੀਂ ਦਿਖਾਉਂਦੇ, ਜਿਹਦੇ ਮੂਹਰੇ ਮਾਈਕ ਕਰਦੇ ਹੋ ਕੋਈ ਪੋਜ਼ਿਟਿਵ ਬੋਲਦਾ ਹੀ ਨਹੀਂ ਤੁਹਾਡੇ ਪ੍ਰਤੀ।
ਬਿਲਕੁਲ ਸਹੀ ਹੈ।
ਜਦੋਂ ਅਸੀਂ ਕਹਿੰਦੇ ਆ ਵੀ ਭਾਈ ਕੁਛ ਕੋਈ ਤੁਹਾਡੇ ਕੰਮ ਹੋਇਆ, ਤਾਂ ਉਹ ਕਹਿ ਦਿੰਦੇ ਆ ਵੀ ਸਾਡੇ ਤਾਂ ਹਜੇ ਤੱਕ ਕੱਖ ਨਹੀਂ ਹੋਇਆ। ਆਹ 3.5 ਸਾਲ ਦਾ ਆਪਾਂ ਜਦੋਂ ਲੰਘ ਕੇ ਆਏ ਆ ਪ੍ਰਧਾਨ ਜੀ, ਲੰਘ ਕੇ ਆਏ ਆ, ਇੱਥੋਂ ਲੰਘਣਾ ਔਖਾ ਤੇ ਇੱਥੇ 3.5 ਸਾਲ ਦਾ ਆਹ ਏਰੀਆ ਜਿਹੜਾ ਗੰਦਾ ਪਾਣੀ ਪੀ ਰਿਹਾ ਪਿਛਲੇ 3.5 ਸਾਲ ਦਾ। ਉਹ ਜਿਹੜਾ ਕਹਿੰਦੇ ਆ ਵੀ ਅਸੀਂ ਪਾਣੀ ਦੀਆਂ ਪਾਈਪਾਂ ਲਿਆਏ 6 ਕਰੋੜ ਦੀਆਂ, ਹਜੇ ਤੱਕ ਸਭ ਤੋਂ ਵੱਧ ਜੇਕਰ ਪੀੜਤ ਸੀ ਗੰਦੇ ਪਾਣੀ ਤੋਂ ਤਾਂ ਆਹ ਮਹੱਲਾ ਸੀਗਾ। ਇਸ ਮਹੱਲੇ ਦੇ ਵਿੱਚ ਅੱਜ ਤੱਕ ਉਹ 6.5 ਕਰੋੜ ਵਾਲੀਆਂ ਪਾਈਪਾਂ ਹਜੇ ਤੱਕ ਤਾਂ ਨਹੀਂ ਆਈਆਂ। ਇਸ ਲਈ ਜਦੋਂ ਆਵਾਜ਼ ਚੁੱਕਦੇ ਆ ਫਿਰ ਇਹਨਾਂ ਨੂੰ ਦੁੱਖ ਹੁੰਦਾ, ਫਿਰ ਇਹ ਕਹਿ ਦਿੰਦੇ ਆ ਵੀ ਅਸੀਂ ਤੁਹਾਨੂੰ ਦੇਖਾਂਗੇ। ਦੇਖਣਾ ਕੀ ਹੈ ਜੀ? ਦੇਖਣਾ ਤਾਂ ਜੇਕਰ ਤੁਸੀਂ ਚਾਹੁੰਦੇ ਹੋ ਨਾ ਵੀ ਅਸੀਂ ਤੁਹਾਡੀਆਂ ਚੰਗੀਆਂ ਖਬਰਾਂ ਵਿਖਾਈਏ, ਤੁਹਾਡਾ ਪੋਜ਼ਿਟਿਵ ਪੱਖ ਵਿਖਾਈਏ, ਤਾਂ ਕੰਮ ਕਰ ਦਿਓ। ਅਸੀਂ ਜਿਹਦੇ ਮੂਹਰੇ ਮਾਈਕ ਕਰੀਏ ਉਹ ਕਵੇ ਹੀ ਨਾ ਕੋਈ ਤੁਹਾਨੂੰ ਮਾੜਾ। ਇਸ ਲਈ ਕੰਮ ਕਰੋ, ਕੰਮਾਂ ਦੇ ਨਾਲ ਹੀ ਤੁਹਾਡੀ ਵਾਹ ਵਾਹ ਹੋਣੀ ਹੈ। ਸਾਡੇ ਲੱਖ ਜੇਕਰ ਕੋਈ ਚਾਹ ਕੇ ਵੀ ਬੁਰਾ ਕਿਸੇ ਦਾ ਕਰੇ, ਉਹ ਹੁੰਦਾ ਨਹੀਂ, ਕਿਉਂਕਿ ਜੇਕਰ ਲੋਕ ਨਾਲ ਹੋਣ। ਤੁਹਾਡੀ ਸਰਕਾਰ ਲੋਕਾਂ ਨੇ ਬਣਾਈ ਹੈ, ਤੁਹਾਡੀ ਸਰਕਾਰ ਹੈ ਜਿਹੜਾ ਤੁਹਾਨੂੰ ਐਡੀ ਵੱਡੀ ਗਿਣਤੀ ਦੇ ਨਾਲ ਜਿਤਾਇਆ, 92 ਲਿਆਏ, ਉਹ ਲੋਕ ਲਿਆਏ ਆ। ਇਸ ਲਈ ਲੋਕ ਹੀ ਅੱਜ ਡਿਸਾਈਡ ਕਰਦੇ ਆ ਵੀ ਕੌਣ ਹੈ ਵੱਡਾ ਹੈ, ਕੌਣ ਛੋਟਾ ਹੈ। ਸੱਤਾ 5-5 ਸਾਲਾਂ ਲਈ ਆਉਂਦੀ ਹੈ, ਸੱਤਾ ਤਾਂ ਕਦੇ ਘਟ ਵੀ ਜਾਂਦੀ ਹੈ, ਕਦੇ ਵੱਧ ਵੀ ਜਾਂਦੀ ਹੈ। ਜਿਹੜੇ ਕਹਿੰਦੇ ਸੀ 25-25 ਸਾਲ ਅਸੀਂ ਜਾਣਾ ਹੀ ਨਹੀਂ, ਉਹ ਅੱਜ ਤਿੰਨ ਤਿੰਨ ਸੀਟਾਂ ਤੇ ਸੀਮਿਤ ਹੈ। ਇਸ ਲਈ ਸੱਤਾ ਨੂੰ ਲੋਕਾਂ ਦੇ ਫਾਇਦੇ ਲਈ ਜਿੰਨਾ ਵੀ ਵਰਤ ਲਓਗੇ, ਓਨਾ ਬਹੁਤ ਵਧੀਆ ਹੋਊਗਾ। ਜੇਕਰ ਤੁਸੀਂ ਇਹ ਕਹੋਗੇ ਵੀ ਅਸੀਂ ਪਰਚੇ ਕਰ ਕਰਕੇ, ਪੱਤਰਕਾਰਾਂ ਨੂੰ ਡਰਾ ਡਰਾ ਕੇ ਅਸੀਂ ਕੰਮ ਵੀ ਚੁੱਪ ਕਰਾ ਲਾਂਗੇ, ਇਹ ਫਿਰ ਚੁੱਪ ਤਾਂ ਹੋਣਾ ਨਹੀਂ, ਕਿਉਂਕਿ ਅੱਜ ਕੱਲ੍ਹ ਇਹ ਜੇ ਸੋਚ ਲਓਗੇ ਵੀ ਨਹੀਂ ਪੱਤਰਕਾਰਾਂ ਨੂੰ ਡਰਾ ਕੇ ਚੁੱਪ ਕਰ ਲਓਗੇ, ਅੱਜ ਕੱਲ੍ਹ ਹਰ ਇੱਕ ਕੋਲੇ ਕੈਮਰਾ, ਹਰ ਇੱਕ ਕੋਲੇ, ਉਹ ਤਾਂ ਉਦੋਂ ਹੀ ਲਾਈਵ ਹੋ ਜਾਂਦੇ ਆ। ਕਿਹਦੇ ਕਿਹਦੇ ਤੇ ਪਰਚੇ ਕਰੋਗੇ? ਇੱਕ ਜਿਹੜੇ ਪੰਜਾਬ ਦੀ 3 ਕਰੋੜ ਆਬਾਦੀ ਤੇ ਥੋੜ੍ਹੀ ਪਰਚੇ ਕਰ ਦਿਓਗੇ। ਇਸ ਲਈ ਜ਼ਰੂਰ ਤੁਹਾਨੂੰ ਸੋਚਣਾ ਚਾਹੀਦਾ ਹੈ। ਇਹ ਜਿਹੜੀਆਂ ਮੈਂ ਇਹ ਵੀ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਕਿ ਜੇਕਰ ਤੁਹਾਨੂੰ ਜਦੋਂ ਸਹੁੰ ਪਵਾਈ ਜਾਂਦੀ ਹੈ ਤਾਂ ਤੁਹਾਨੂੰ ਪਵਾਈ ਜਾਂਦੀ ਹੈ ਵੀ ਤੁਸੀਂ ਇਮਾਨਦਾਰੀ ਨਾਲ ਕੰਮ ਕਰੋਗੇ, ਤੁਸੀਂ ਨਿਰਪੱਖ ਹੋ ਕੇ ਕੰਮ ਕਰੋਗੇ, ਪਰ ਤੁਸੀਂ ਤਾਂ ਸਿਰਫ ਸੱਤਾਧਰ ਦੇ ਹੀ ਬਣ ਜਾਂਦੇ ਹੋ। ਜਿਹੜੀ ਸੱਤਾ, ਜਿਹੜੀ ਸਰਕਾਰ ਆ ਜਾਂਦੀ ਹੈ, ਉਸੇ ਵੱਲ ਹੋ ਜਾਂਦੇ ਹੋ। ਇਸ ਲਈ ਪੱਤਰਕਾਰ ਤੇ ਪਰਚਾ ਜਿਹੜਾ ਕਰਨਾ, ਉਹਦਾ ਮਤਲਬ ਹੁੰਦਾ ਵੀ ਲੋਕਤੰਤਰ ਦਾ ਜਿਹੜਾ ਚੌਥਾ ਥੰਮ੍ਹ ਆ, ਉਹਨੂੰ ਤੁਸੀਂ ਵੱਢ ਦਿੰਦੇ ਆ। ਤੇ ਜੇਕਰ ਲੋਕਤੰਤਰ ਦਾ ਇੱਕ ਵੀ ਜਿਹੜਾ ਥੰਮ੍ਹ ਆ, ਉਹ ਡਿੱਗ ਗਿਆ, ਤਾਂ ਫਿਰ ਰਹਿਣਾ ਤੁਹਾਡਾ ਵੀ ਕੋਈ ਕੁਰਸੀ ਨਹੀਂ ਰਹਿਣੀ। ਇਸ ਲਈ ਇਸ ਪਰਚੇ ਨੂੰ ਜਲਦੀ ਤੋਂ ਜਲਦੀ ਤੁਸੀਂ ਰੱਦ ਕਰੋ, ਨਹੀਂ ਫਿਰ ਸੰਘਰਸ਼ ਦੇ ਰਾਹ ਤੇ ਤਾਂ ਅਸੀਂ ਫਿਰ ਪੈ ਹੀ ਜਾਣਾ।
ਧੰਨਵਾਦ। ਠੀਕ ਹੈ ਜੀ, ਹੋ ਗਈ ਗੱਲ। ਤੇ ਬੇਟੀ ਆ ਸਾਡੇ ਨਾਲ। ਹਾਂ ਬੇਟੇ।
ਸਤਿ ਸ਼੍ਰੀ ਅਕਾਲ ਜੀ। ਮੇਰੇ ਪਾਪਾ ਤੇ ਧੋਖੇਧੜੀ ਨਾਲ ਉਹ ਕੀਤਾ ਗਿਆ, ਪਰਚਾ ਕੀਤਾ ਗਿਆ। ਮੈਂ ਚਾਹੁੰਦੀ ਹਾਂ ਮੇਰੇ ਪਾਪਾ ਨੂੰ ਛੇਤੀ ਤੋਂ ਛੇਤੀ ਬਾਇੱਜ਼ਤ ਜਿਹੜਾ ਹੈਗਾ ਗਾ ਬਰੀ ਕਰਵਾਇਆ ਜਾਵੇ, ਕਿਉਂਕਿ MLA ਨੇ ਬਹੁਤ ਵਾਰੀ, ਹੈ ਨਾ, ਜਿੰਨੀਆਂ ਵੀ ਮੇਰੇ ਪਾਪਾ ਨੇ ਗਲੀ ਨੂੰ ਲੈ ਕੇ ਜਾਂ ਹੋਰ ਵੀ ਆਪਣੇ ਇਲਾਕੇ ਦੇ ਸੁਧਾਰ ਲਈ ਪੋਸਟਾਂ ਪੋਸਟ ਕੀਤੀਆਂ ਨੇ, ਹੈ ਨਾ, ਉਹਨਾਂ ਤੇ ਉਹਨਾਂ ਦੇ ਬੰਦੇ ਕਮੈਂਟ ਕਰਦੇ ਨੇ ਵੀ ਹੁਕਮ ਚੰਦ ਠੱਗ ਆ, ਇਹ ਆ, ਉਹ ਆ। ਤੇ ਇਸ ਲਈ ਮੈਂ ਇਹ ਚਾਹੁੰਦੀ ਹਾਂ ਵੀ ਉਹਨਾਂ ਨੂੰ ਕੋਰਾ ਜਵਾਬ ਦਿੱਤਾ ਜਾਵੇ ਵੀ ਮੇਰੇ ਪਾਪਾ ਸੱਚੇ ਸੀਗੇ, ਉਹ ਇਮਾਨਦਾਰ ਹੈਗੇ ਨੇ, ਆਪਦੇ ਗਲੀ ਲਈ, ਆਪਦੇ ਮੁਹੱਲੇ ਲਈ ਹਮੇਸ਼ਾ ਇਮਾਨਦਾਰੀ ਨਾਲ ਉਹਨਾਂ ਨੇ ਕੰਮ ਕੀਤਾ ਹੈਗਾ ਤੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਜੀ।